ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ।
ਸ਼ੰਭੂ ਮੋਰਚੇ ਦੇ 100 ਦਿਨ ਪੂਰੇ ਹੋਣ ਤੇ ਅੱਜ ਬਹੁਤ ਵੱਡਾ ਇਕੱਠ ਹੋ ਰਿਹਾ। ਭਾਰਤੀ ਕਿਸਾਨ ਯੂਨੀਅਨ ਦੋਆਬਾ ਦੀ ਸਮੁੱਚੀ ਟੀਮ ਦਾ ਜੱਥਾ 22 ਮਈ 24 ਲਾਡੋਵਾਲ ਟੋਲ ਤੋਂ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਵਿੱਚ ਸੰਭੂ ਬਾਰਡਰ ਲਈ ਰਵਾਨਾ ਹੋਇਆ।
ਫਤਿਹ। ਅੱਜ ਜਿਹੜੇ ਮੋਰਚਾ ਨਿਰੰਤਰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਔਰ ਰਾਜਸਥਾਨ ਦਾ ਜਿਹੜਾ ਰਤਨਪੁਰ ਬਾਰਡਰ ਆ, ਚਾਰ ਮੋਰਚਿਆਂ ਤੇ ਮੋਰਚਾ ਚੱਲ ਰਿਹਾ, ਉਹਨੂੰ ਅੱਜ 100ਵਾਂ ਦਿਨ ਹੋ ਰਿਹਾ। ਸੋ 100ਵੇਂ ਦਿਨ ਦੇ ਵਿੱਚ ਚੜ੍ਹਦੀ ਕਲਾ 'ਚ ਮੋਰਚਾ ਹੈ। ਉਹਦੇ ਵਾਸਤੇ ਜਿਹੜਾ ਸ਼ੰਭੂ ਮੋਰਚੇ ਤੇ ਭਾਰੀ ਇਕੱਠ ਰੱਖਿਆ, ਖਨੌਰੀ ਰੱਖਿਆ, ਸਾਰੇ ਬਾਰਡਰਾਂ ਤੇ ਭਾਰੀ ਇਕੱਠ ਰੱਖੇ ਗਏ ਨੇ। ਆਪਣੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਹੈ, ਇਹਦੀ ਸ਼ਮੂਲੀਅਤ ਸ਼ੰਭੂ ਬਾਰਡਰ ਤੇ ਹੋਏਗੀ। ਸੋ ਉੱਥੇ ਵੱਡਾ ਭਾਰੀ ਇਕੱਠ ਹੋਏਗਾ। ਅੱਜ ਉੱਥੇ ਹਾਜ਼ਰੀ ਭਰਨ ਚੱਲੇ ਆਪਾਂ। ਸੋ ਸਾਰੀਆਂ ਸੰਗਤਾਂ ਜਿਹੜੇ ਹੁਸ਼ਿਆਰਪੁਰ ਦੇ ਵੱਖ-ਵੱਖ ਸਰਕਲਾਂ ਤੋਂ, ਜਲੰਧਰ ਦੇ, ਕਪੂਰਥਲੇ ਦੇ, ਨਵਾਂ ਸ਼ਹਿਰ ਦੇ, ਫਿਲੌਰ ਤੋਂ ਮੋਹਰੇ ਚੱਲ ਕੇ ਮਿਲਣਗੇ ਉਹ ਸਾਰੇ ਸਾਥੀ। ਸੋ ਜਿੰਨੇ ਇੱਥੇ ਪਹੁੰਚੇ ਨੇ, ਕਿਉਂਕਿ ਅੱਗੇ ਸੰਗਤ ਡੱਬਵਾਲੀ ਮਿਲੇਗੀ, ਉਸ ਤੋਂ ਅੱਗੇ ਸੰਗਤ ਜਿਹੜੀ ਆ ਕੁਝ ਲੁਧਿਆਣੇ ਮਿਲੇਗੀ, ਫਿਰ ਦੁਰਾਹੇ ਮਿਲੇਗੀ ਸੰਗਤ, ਫਿਰ ਰਾਜਪੁਰੇ ਮਿਲੇਗੀ। ਸੋ ਇਸੇ ਤਰੀਕੇ ਨਾਲ ਸੰਗਤ ਰਲਦੀ ਜਾਏਗੀ ਆਪਣੀ ਯੂਨੀਅਨ ਦੀ। ਸੋ ਕਾਫਲਾ ਵੱਡਾ ਹੁੰਦਾ ਜਾਏਗਾ। ਸੋ ਆਪਣਾ ਟਾਰਗੇਟ ਹੈ ਅੱਜ 200 ਗੱਡੀ ਦਾ। 200 ਗੱਡੀ ਜਿਹੜੀ ਆ ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਲੈ ਕੇ ਜਾਏਗੀ। ਸੋ ਉਹ ਕਾਫਲਾ ਧੁਰ ਤੱਕ ਜਾਂਦਿਆਂ ਤੁਹਾਡਾ 200 ਗੱਡੀ ਦਾ ਬਣ ਜਾਏਗਾ। ਸੋ ਅੱਜ ਸਾਰੀਆਂ ਸੰਗਤਾਂ ਜਿਹੜੀਆਂ ਸ਼ੰਭੂ ਮੋਰਚੇ ਵੱਲ ਚਾਲੇ ਪਾ ਰਹੀਆਂ, ਭਾਰਤ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਭਾਈ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇਹਨਾਂ ਨੂੰ ਤੁਰੰਤ ਮੰਨ ਲਵੇ ਤੇ ਜਿਹੜੀ ਅੱਗੇ ਦੀ ਕਾਲ ਹੈ ਉਹ ਬਾਰਡਰ ਤੇ ਜਾ ਕੇ ਦਿੱਤੀ ਜਾਏਗੀ ਕਿ ਬੀਜੇਪੀ ਦੇ ਜਿਹੜੇ ਕੈਂਡੀਡੇਟ ਉਹਨਾਂ ਦਾ ਘਿਰਾਓ ਕਰਨਾ ਹੈ ਜਾਂ ਨਰਿੰਦਰ ਮੋਦੀ ਨੇ ਆਉਣਾ ਉਹਦਾ ਘਿਰਾਓ ਕਰਨਾ ਹੈ। ਸੋ ਇਹਦੀ ਕਾਲ ਜਿਹੜੀ ਆ ਉਹ ਸ਼ੰਭੂ ਬਾਰਡਰ ਤੋਂ ਹੋਏਗੀ। ਪਰ ਅੱਜ ਜਿਹੜਾ ਇੱਥੋਂ ਹੁਣ ਚਾਲੇ ਪਾਉਣ ਲੱਗੇ ਆ, ਇਹ ਕਾਫਲਾ ਇੱਥੋਂ ਸਟਾਰਟ ਹੋਣ ਲੱਗਾ ਹੈ, ਰਾਹ 'ਚ ਸੰਗਤਾਂ ਰਲਦੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸ਼ੰਭੂ, ਖਨੌਰੀ ਤੇ ਡੱਬਵਾਲੀ ਮੋਰਚੇ ਨੂੰ ਅੱਜ 100 ਦਿਨ ਪੂਰਾ ਹੋਣ ਤੇ ਸਮੁੱਚੇ ਦੇਸ਼ ਦਾ ਕਿਸਾਨ ਜਿਹੜਾ ਉਹ ਡੱਬਵਾਲੀ, ਖਨੌਰੀ ਅਤੇ ਸ਼ੰਭੂ ਮੋਰਚੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਵੱਡਾ ਜਥਾ ਦਾਣਾ ਮੰਡੀ ਫਗਵਾੜਾ ਦੇ ਉੱਤੋਂ ਸ਼ੰਭੂ ਮੋਰਚੇ ਲਈ ਰਵਾਨਾ ਹੋ ਰਿਹਾ।
ਇੱਕ ਮਿੰਟ ਰੁਕਿਓ ਮੁੰਡਿਓ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਇੱਕ ਕਾਫਲੇ ਦੀ ਲਾਈਨ ਬਣਾ ਕੇ ਚੱਲਣਾ, ਕਿਸੇ ਨੇ ਲਾਈਨ ਨੂੰ ਤੋੜਨਾ ਨਹੀਂ। ਲਗਾਤਾਰ ਅਗਲੇ ਜਿਹੜੇ ਸਰਕਲ ਹੈ, ਫਿਲੌਰ, ਲੁਧਿਆਣਾ, ਰਾਏਕੋਟ ਵਗੈਰਾ, ਉਹ ਅਗਲੇ ਜਿਹੜੇ ਸਟੇਸ਼ਨਾਂ ਤੋਂ ਆਪਣੇ ਨਾਲ ਰਲਣਗੇ। ਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਡਟਵਾਂ ਵਿਰੋਧ ਕੀਤਾ ਜਾਊਗਾ, ਸਰਕਾਰ ਦੇ ਜ਼ਬਰ ਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ।